ਕਿਸੇ ਵੀ ਪਿੰਡ, ਸ਼ਹਿਰ, ਕਸਬੇ ਦੇ ਵਿੱਚ ਅਗਰ ਕਿਸੇ ਨੂੰ ਕੋਈ ਮੁਸ਼ਕਲ ਹੁੰਦੀ ਹੈ, ਕੋਈ ਧੱਕਾ ਹੁੰਦਾ ਹੈ, ਕੋਈ ਆਵਾਜ਼ ਚੁੱਕਣੀ ਹੁੰਦੀ ਹੈ, ਤਾਂ ਸਭ ਤੋਂ ਪਹਿਲਾਂ ਮੀਡੀਆ ਨੂੰ ਯਾਦ ਕੀਤਾ ਜਾਂਦਾ ਹੈ। ਪਰ ਉਸੇ ਮੀਡੀਆ ਨੂੰ ਅੱਜ ਪੰਜਾਬ ਦੇ ਲੋਕਾਂ ਦੀ ਲੋੜ ਹੈ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਪਿਛਲੇ ਦਿਨਾਂ ਤੋਂ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਕੀਤੇ ਜਾ ਰਹੇ ਨੇ, ਚੈਨਲ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਉਸ ਦੇ ਵਿੱਚ ਜਗਤਾਰ ਸਿੰਘ ਭੁੱਲਰ, ਜਿਹੜੇ A B C ਚੈਨਲ ਦੇ ਮਾਲਕ ਨੇ, ਸੰਪਾਦਕ ਨੇ, ਉਹਨਾਂ ਨੂੰ ਜਿਹੜਾ ਵਿਧਾਨ ਸਭਾ ਦੇ ਵਿੱਚ ਦੱਸਿਆ ਰਿਹਾ ਕਿ ਰੋਕਿਆ ਗਿਆ ਜਾਣ ਤੋਂ, ਕਵਰੇਜ ਕਰਨ ਤੋਂ। ਦੂਜੇ ਪਾਸੇ ਮਨਿੰਦਰਜੀਤ ਸਿੰਘ ਸਿੱਧੂ, ਜੋ ਕਿ ਲੋਕ ਪੰਜਾਬ ਚੈਨਲ ਦੇ ਮਾਲਕ ਨੇ, ਉਹਨਾਂ ਦੇ ਉੱਤੇ ਪਰਚਾ ਕੀਤਾ ਹੈ। ਤਾਂ ਭੁੱਲਰ ਸਾਹਿਬ ਸਾਡੇ ਨਾਲ ਨੇ। ਭੁੱਲਰ ਸਾਹਿਬ, ਜਦੋਂ ਵੀ ਲੋਕਾਂ ਨੂੰ ਮੁਸ਼ਕਲ ਹੁੰਦੀ ਹੈ ਤਾਂ ਮੀਡੀਆ ਨੂੰ ਸੱਦਿਆ ਜਾਂਦਾ ਹੈ, ਪਰ ਦੂਜੇ ਪਾਸੇ ਅੱਜ ਮੀਡੀਆ ਨੂੰ ਪੰਜਾਬ ਦੇ ਲੋਕਾਂ ਦੀ ਲੋੜ ਪੈ ਰਹੀ ਹੈ, ਦੱਸਣਾ ਪੈ ਰਿਹਾ ਕਿ ਸਾਡਾ ਧੱਕਾ ਹੋ ਰਿਹਾ ਹੈ। ਪਰ ਕਿਵੇਂ ਲੱਗਦਾ ਕਿ ਪੰਜਾਬ ਦੇ ਲੋਕ ਖੜਨਗੇ, ਤੁਹਾਡੇ ਵਰਗੇ ਪੱਤਰਕਾਰ ਭਾਈਚਾਰੇ ਜਿਹੜੇ ਹਮੇਸ਼ਾ ਬੇਧੜਕ ਹੋ ਕੇ ਬੋਲਦੇ?
ਬਿਲਕੁਲ, ਸਿਰਫ ਮੀਡੀਆ ਨਹੀਂ, ਜਦੋਂ ਤੁਹਾਨੂੰ ਯਾਦ ਹੋਏਗਾ, ਜਦੋਂ ਦੇਸ਼ ਦੀ ਸੁਪਰੀਮ ਕੋਰਟ ਨੂੰ ਵੀ ਸਮੱਸਿਆ ਆ ਗਈ, ਉਦੋਂ ਦੇਸ਼ ਦੇ ਸੁਪਰੀਮ ਕੋਰਟ ਦੇ ਜੱਜਾਂ ਨੇ ਵੀ ਆ ਕੇ ਪ੍ਰੈਸ ਕਾਨਫਰੰਸ ਕੀਤੀ, ਮੀਡੀਆ ਦੀ ਲੋੜ ਪਈ ਸੀ। ਇਸ ਕਰਕੇ ਮੀਡੀਆ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਜਿਹੜੀਆਂ ਸਰਕਾਰਾਂ ਸੋਚਦੀਆਂ ਕਿ ਲੋਕਤੰਤਰ ਦਾ ਜਿਹੜਾ ਚੌਥਾ ਥੰਮ ਜਿਹੜਾ ਖਤਮ ਕੀਤਾ ਜਾ ਸਕੂਗਾ, ਉਹ ਉਹਨਾਂ ਦਾ ਭਰਮ ਭੁਲੇਖਾ। ਦੂਜੀ ਗੱਲ ਹੈ ਕਿ ਸਾਡੀ ਟੀਮ ਨੇ ਪਾਸ ਅਪਲਾਈ ਕੀਤਾ ਸੀ, ਅਸੀਂ ਸੰਬੰਧਿਤ ਬ੍ਰਾਂਚ ਦੇ ਵਿੱਚ ਪਾਸ ਵਾਸਤੇ ਐਪਲੀਕੇਸ਼ਨ ਦਿੱਤੀ ਆ ਤੇ ਸਾਡਾ ਪਾਸ ਨਹੀਂ ਬਣਾਇਆ ਗਿਆ। ਉਹ ਜਾਂਚ ਦਾ ਵਿਸ਼ਾ ਹੈ ਕਿ ਪਾਸ ਕਿਹਨੇ ਰੋਕਿਆ, ਕਿਹਦੇ ਕਹਿਣ ਤੇ ਰੋਕਿਆ ਗਿਆ, ਕਿਹਦੇ ਕਹਿਣ ਤੇ ਨਹੀਂ ਬਣਾਇਆ ਗਿਆ, ਉਹ ਜਾਂਚ ਹੋਣੀ ਚਾਹੀਦੀ। ਹੁਣ ਖਬਰ ਚਲਾ ਦਿੱਤੀ ਗਿਆ, ਉਸ ਤੋਂ ਬਾਅਦ ਸਾਡੇ ਖਿਲਾਫ ਜਿਹੜਾ ਮਤਾ ਪਾਸ ਕੀਤਾ ਜਾਂਦਾ ਹੈ ਕਿ ਇਹਦੇ ਨਾਲ ਸਪੀਕਰ ਸਾਹਿਬ ਦੀ ਕੁਰਸੀ ਨੂੰ ਠੇਸ ਪਹੁੰਚੀ ਆ। ਸਾਡਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਇਰਾਦਾ ਨਹੀਂ, ਸਾਡਾ ਇਸ ਇੱਕ ਬਾਕੀਆਂ ਦੇ ਪਾਸ ਬਣ ਗਏ ਨੇ ਤੇ ਸਾਡੇ ਵੀ ਪਾਸ ਬਣਾਏ ਜਾਣ। ਅਸੀਂ ਸਾਰੇ ਹੀ ਚੁਣੇ ਹੋਏ ਐਮਐਲਏ ਦਾ ਉਸ ਚੇਅਰ ਦਾ ਆਦਰ ਕਰਦੇ ਆ, ਪਰ ਬਾਕੀ ਜਿਵੇਂ ਬਾਕੀਆਂ ਦੇ ਪਾਸ ਬਣੇ, ਸਾਡੇ ਵੀ ਬਣਾ ਦਿੰਦੇ। ਜੇ ਸਾਡਾ ਨਹੀਂ ਬਣਿਆ, ਉਹਨਾਂ ਦੇ ਕਾਰਨ ਪਤਾ ਲਗਾਉਣ ਵਾਸਤੇ ਕਮੇਟੀ ਬਣਦੀ ਜਾਂ ਪੁੱਛਿਆ ਜਾਂਦਾ ਸੰਬੰਧਿਤ ਬ੍ਰਾਂਚ ਨੂੰ ਕਿ ਇਹਨਾਂ ਦੇ ਪਾਸ ਕਿਉਂ ਨਹੀਂ ਬਣਿਆ। ਹੁਣ ਕਿਉਂਕਿ ਮਸਲਾ ਕਾਫੀ ਗੰਭੀਰ ਆ ਪ੍ਰਿਵਿਲੇਜ ਦਾ, ਇਸ ਕਰਕੇ ਸਾਡਾ ਤੇ ਇਹ ਮਸਲਾ। ਦੂਜਾ, ਮਨਿੰਦਰਜੀਤ ਸਿੰਘ ਸਿੱਧੂ ਹੋਣਾਂ ਦਾ ਕੀ ਕਸੂਰ ਆ? ਉਹਨਾਂ ਨੇ ਇੱਕ ਐਮਐਲਏ ਦੀ ਆਡੀਓ ਚਲਾਈ ਆ। ਆਡੀਓ ਚਲਾਉਣ ਤੋਂ ਪਹਿਲਾਂ ਉਹਨਾਂ ਨੇ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਆਪਣਾ ਪੱਖ ਦਿੱਤਾ। ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਪੀਏ ਦੀ ਸ਼ਿਕਾਇਤ ਤੇ ਬਠਿੰਡਾ ਪੁਲਿਸ ਮੁਕੱਦਮਾ ਦਰਜ ਕਰ ਦਿੰਦੀ ਆ। ਹਾਲਾਂਕਿ ਕੋਈ ਜਾਂਚ ਦਾ ਵਿਸ਼ਾ ਕਿ ਛੇੜਖਾਨੀ ਹੋਈ ਕਿ ਨਹੀਂ ਹੋਈ, ਆਡੀਓ ਅਸਲੀ ਕਿ ਨਕਲੀ ਆ, ਤੁਸੀਂ ਪਹਿਲਾਂ ਜਾਂਚ ਕਰਨੀ ਚਾਹੀਦੀ ਸੀ, ਫਿਰ ਮੁਕੱਦਮਾ ਦਰਜ ਕਰਨਾ ਚਾਹੀਦਾ। ਇਸ ਕਰਕੇ ਚਾਹੇ ਮਨਿੰਦਰਜੀਤ ਹੋਣ, ਚਾਹੇ ਸਾਡਾ ਹੋਵੇ, ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਜਿਹੜੇ ਲੋਕ ਪੱਤਰਕਾਰ ਨੇ, ਜਿਹੜੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਨੇ, ਪੰਜਾਬੀਆਂ ਦੀ ਗੱਲ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਦਬਾਉਣ ਦੇ ਯਤਨ ਕੀਤੇ ਜਾ ਰਹੇ ਨੇ ਸਰਕਾਰਾਂ ਵੱਲੋਂ, ਉਹ ਨਹੀਂ ਹੋਣੇ ਚਾਹੀਦੇ। ਇਸੇ ਕਰਕੇ ਅੱਜ ਚੰਡੀਗੜ੍ਹ, ਮੋਹਾਲੀ, ਖਰੜ, ਡੇਰਾਬੱਸੀ, ਜੀਰਕਪੁਰ, ਨਿਊ ਚੰਡੀਗੜ੍ਹ, ਜਿੰਨੇ ਵੀ ਇੱਥੇ ਸਮਾਜਿਕ, ਗੈਰ ਸਮਾਜਿਕ, ਰਾਜਨੀਤਿਕ, ਗੈਰ ਰਾਜਨੀਤਿਕ, ਵਕੀਲ ਭਾਈਚਾਰਾ ਜਿਹੜੇ ਵੀ ਸਾਰੇ ਆਏ ਨੇ, ਵਿਦਿਆਰਥੀ ਸੰਗਠਨ ਆਏ ਨੇ, ਉਹਨਾਂ ਦੇ ਕਿ ਮੀਡੀਆ ਦੀ ਜਿਹੜੀ ਆਜ਼ਾਦੀ ਆ ਉਹ ਬਹਾਲ ਹੋਣੀ ਚਾਹੀਦੀ ਆ ਔਰ ਸਾਡੇ ਖਿਲਾਫ ਜਿਹੜਾ ਮਤਾ ਪਾਸ ਕੀਤਾ ਗਿਆ ਉਹ ਵਾਪਸ ਹੋਣਾ ਚਾਹੀਦਾ ਔਰ ਮਨਿੰਦਰਜੀਤ ਸਿੰਘ ਸਿੱਧੂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਉਹ ਰੱਦ ਹੋਣਾ ਚਾਹੀਦਾ।
ਸਪੀਕਰ ਕੁਲਤਾਰ ਸੰਧਵਾਂ ਦਾ ਵੀ ਬਿਆਨ ਆਇਆ ਸੀ ਕਿ ਜਿਹੜੇ ਪਚਾਨਵੇਂ ਪਾਸ ਦਿੱਤੇ ਸੀ ਕਿ ਉਹ ਸਾਨੂੰ ਬਦਨਾਮ ਕਰਨ ਦੀ ਬਜਾਏ ਕਮੇਟੀ ਗੱਲ ਕਰਨ ਨਾਲ ਗੱਲ ਕਰਨੀ ਚਾਹੀਦੀ ਸੀ, ਕਿ ਸਾਨੂੰ ਜਾਣਬੁੱਝ ਕੇ ਪੋਸਟ ਪਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਂ ਵੀ ਕਹਿੰਦਾ ਕਿ ਅਸੀਂ ਕਿਸੇ ਨੂੰ ਬਦਨਾਮ ਨਹੀਂ ਕੀਤਾ, ਕਿਸੇ ਦੀਆਂ ਠੇਸ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਪਾਸ ਜਮ੍ਹਾਂ ਕਰਵਾਉਣ ਵੇਲੇ ਵੀ ਜਿਹੜੀ ਪ੍ਰੈਸ ਗੈਲਰੀ ਕਮੇਟੀ ਦੇ ਤਿੰਨ ਨੁਮਾਇੰਦੇ, ਤਿੰਨਾਂ ਚੋਂ ਦੋ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਫਾਰਮ ਤੁਸੀਂ ਇੱਥੇ ਜਮ੍ਹਾਂ ਕਰਵਾ ਦਿਓ, ਪਾਸ ਜਮ੍ਹਾਂ। ਸਾਡੇ ਬੰਦੇ ਨੇ ਪੁੱਛਿਆ, ਕਹਿੰਦੇ ਜੀ ਤੁਹਾਡੇ ਪਾਸ ਬਣ ਜਾਣਗੇ। ਜਿੱਦਣ ਪਾਸ ਨਹੀਂ ਬਣੇ ਉਹਨਾਂ ਨੂੰ ਫੋਨ ਕੀਤਾ ਗਿਆ, ਉਹਨਾਂ ਨੇ ਫੋਨ ਨਹੀਂ ਚੱਕਿਆ ਤੇ ਜਿਹੜੇ ਜਿਨ੍ਹਾਂ ਨੇ ਸਿਗਨੇਚਰ ਕਰਨੇ ਬਾਅਦ ਚ ਉਹਨਾਂ ਨੇ ਆਪਣੇ ਜਿਹੜੇ WhatsApp message ਸਾਡੀ ਟੀਮ ਨੇ ਕੀਤੇ, ਉਹਨਾਂ ਨੇ ਮੈਸੇਜ ਵੀ ਡਿਲੀਟ ਕਰ ਦਿੱਤੇ ਗਏ। ਇਹਦੇ 'ਚ ਸਾਡਾ ਕੋਈ ਫਾਲਟ ਨਹੀਂ ਆ ਔਰ ਸਾਡੇ ਖਿਲਾਫ ਮਤਾ ਪਾਸ ਕਰਨ ਤੋਂ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਚਾਹੀਦਾ ਸੀ ਕਿ ਜਿਹੜੀਆਂ ਸੰਬੰਧਿਤ ਧਿਰਾਂ ਵਾ, ਪੰਜਾਬ ਵਿਧਾਨ ਸਭਾ ਪ੍ਰੈਸ ਗੈਲਰੀ ਕਮੇਟੀ ਦੇ ਉੱਤੇ ਜਿਹੜੇ ਨੁਮਾਇੰਦੇ ਨੇ ਜਾਂ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਆ, ਉਹਨਾਂ ਨੂੰ ਪੁੱਛਣਾ ਚਾਹੀਦਾ ਸੀ ਕਿ ਇਹਨਾਂ ਦੇ ਫਾਰਮ ਆਏ ਨੇ, ਫਾਰਮ ਤੇ ਦਸਤਖਤ ਕਿੰਨੇ ਕੀਤੇ, ਕਿੰਨੇ ਨਹੀਂ ਕੀਤੇ, ਫਾਰਮ ਕਿੱਥੇ ਗਿਆ। ਉਹ ਜਿਹੜੀ ਇੱਕ ਜਾਂਚ ਦਾ ਵਿਸ਼ਾ ਹੈ। ਅਗਰ ਉਸ ਤੋਂ ਬਾਅਦ ਅਗਰ ਉਹਨਾਂ ਨੂੰ ਲੱਗਦਾ ਕਿ ਅਸੀਂ ਚੇਅਰ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਤੇ ਅਸੀਂ ਕੋਈ ਵੀ ਕਾਰਵਾਈ ਦਾ ਸਾਹਮਣਾ ਕਰਨ ਨੂੰ ਤਿਆਰ, ਪਰ ਸਾਨੂੰ ਤਾਂ ਸੁਣਿਆ ਨਹੀਂ ਗਿਆ। ਜਾਂਚ ਹੋਣੀ ਚਾਹੀਦੀ ਆ ਇਹ ਮਾਮਲਾ ਜਿਹੜਾ ਵਾ। ਇਸ ਕਰਕੇ ਹੁਣ ਦੇਖਦੇ ਆ, ਇਸੇ ਕਰਕੇ ਅੱਜ ਜਿਹੜੇ ਲੋਕ ਇਕੱਠੇ ਹੋਏ ਨੇ ਕਿ ਜਿਹੜਾ ਮਾਮਲਾ ਵਾ, ਜਿਹੜਾ ਰੈਜੂਲੇਸ਼ਨ ਪਾਸ ਕੀਤਾ ਗਿਆ ਏਬੀਸੀ ਪੰਜਾਬ ਜਾਂ ਮੇਰੇ ਖਿਲਾਫ, ਉਹਨੂੰ ਵਾਪਸ ਲੈਣਾ ਚਾਹੀਦਾ ਹੈਗਾ। ਔਰ ਸਾਡਾ ਵੀ ਕੋਈ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਹੈਗਾ, ਕਿਉਂਕਿ ਚੇਅਰ ਆ, ਰਿਸਪੈਕਟਡ ਚੇਅਰ ਹੈਗਾ। ਪਰ ਇਹ ਕਿ ਸਾਡਾ ਜਿਹੜਾ ਪਾਸ ਰੋਕਿਆ ਗਿਆ ਵਾ ਉਹ ਕਿਉਂਕਿ ਵਿਧਾਨ ਸਭਾ ਜਿਹੜਾ ਵਾ ਉਹ ਸਾਰਿਆਂ ਦੀ ਆ, ਇਸ ਕਰਕੇ ਉੱਥੇ ਪਹਿਲਾਂ ਇੱਕ ਬਣਨੀ ਚਾਹੀਦੀ ਸੀ ਕਿ ਇਹ ਪਾਸ ਕਿਉਂ ਨਹੀਂ ਬਣਿਆ ਹੈਗਾ ਨਾ, ਕਿ ਉਹ ਉਲਟਾ ਜਿਹੜਾ ਸਾਡੇ ਤੇ ਆ। ਠੀਕ ਆ, ਕਿਉਂਕਿ ਹੁਣ ਜ਼ਿਆਦਾ ਇਸ ਤੇ ਕੋਈ ਬੋਲ ਨਹੀਂ ਸਕਦੇ ਕਿ ਪ੍ਰਿਵਿਲੇਜ ਕਮੇਟੀ ਦਾ ਮਸਲਾ ਹੈਗਾ, ਉੱਥੇ ਪਤਾ ਨਹੀਂ ਹੁਣ ਅਗਲੀ ਕੀ ਕਾਰਵਾਈ ਹੋਏਗੀ। ਪਰ ਇਹ ਕਿ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਜਿਹੜੀ ਮੀਡੀਆ ਦੀ ਜਿਹੜੀ ਆਜ਼ਾਦੀ ਆ ਉਹ ਬਹਾਲ ਹੋਣੀ ਚਾਹੀਦੀ ਆ, ਬਰਕਰਾਰ ਰਹਿਣੀ ਚਾਹੀਦੀ ਹੈਗੀ ਆ, ਕਿਉਂਕਿ ਜਿਹੜਾ ਮੀਡੀਆ ਹੁੰਦਾ ਵਾ ਉਹ ਸਰਕਾਰ ਤੇ ਆਮ ਜਨਤਾ ਦੇ ਵਿਚਕਾਰ ਇੱਕ ਪੁਲ ਦੀ ਤਰ੍ਹਾਂ ਕੰਮ ਕਰਦਾ।
ਬਿਲਕੁਲ।
ਜੇ ਲੋਕਾਂ ਦੇ ਦੁੱਖ ਤਕਲੀਫ ਜਾਂ ਮੁਸ਼ਕਲਾਂ ਅਸੀਂ ਦਿਖਾਵਾਂਗੇ ਨਹੀਂ ਤੇ ਸਰਕਾਰ ਤੱਕ ਕਿਵੇਂ ਪਹੁੰਚੂਗੀ? ਫਿਰ ਸਰਕਾਰ ਨੂੰ ਕਿਵੇਂ ਪਤਾ ਲੱਗੂਗਾ ਕਿ ਸਾਡੀ ਜਿਹੜੀ ਜਨਤਾ ਵਾ ਜਿਹਨੇ ਚੁਣ ਕੇ ਭੇਜਿਆ ਉਹ ਸੁਖੀ ਆ ਕਿ ਦੁਖੀ ਆ? ਤੇ ਜੇ ਆਪਾਂ ਸਭ ਕੁਝ ਹੀ ਹਰਿਆ ਹਰਿਆ ਦੇਖਣਾ ਚਾਹੁੰਦੇ ਆ, ਇਹ ਤੇ ਕਦੀ ਹੋ ਨਹੀਂ ਸਕਦਾ।
ਪਰ ਭੁੱਲਰ ਸਾਹਿਬ ਇਹ ਦੱਸੋ, ਹਜ਼ਾਰਾਂ ਚੈਨਲ ਨੇ ਪੰਜਾਬ ਦੇ ਵਿੱਚ, ਜਗਤਾਰ ਭੁੱਲਰ ਤੇ ਮਨਿੰਦਰਜੀਤ ਸਿੱਧੂ ਹੀ ਕਿਉਂ ਲੜਕ ਰਿਹਾ ਸਰਕਾਰ ਦੀ ਅੱਖਾਂ 'ਚ?
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਹੋਰ ਵੀ ਬਹੁਤ ਚੈਨਲ ਨੇ, ਸਿਰਫ ਅਸੀਂ ਨਹੀਂ ਹੈਗੇ। ਇਹ ਹੋ ਸਕਦਾ ਕਿ ਸਾਡੀ ਦੋਵਾਂ ਦੀ ਵਾਰੀ ਕੱਲ ਤੁਹਾਡੀ ਆ ਜਾਏਗੀ, ਪਰਸੋਂ ਹੋਰ ਕਿਸੇ ਦੀ ਆ ਜਾਏਗੀ, ਚੌਥ ਹੋਰ ਕਿਸੇ ਦੀ, ਪੰਜੌਥ ਹੋਰ। ਤੁਸੀਂ ਇਹ ਵਾਰੀਆਂ ਵਾ, ਪਹਿਲਾਂ ਪੰਜਾਬ ਦੇ ਵਿੱਚ ਹੀ ਪੱਤਰਕਾਰਾਂ ਦੇ ਮੁਕੱਦਮੇ ਦਰਜ ਹੋਏ ਨੇ, ਜਿਵੇਂ ਅੱਜ ਇੱਥੇ ਪੜ੍ਹ ਕੇ ਸੁਣਾਏ ਗਏ ਨੇ, ਰਜਿੰਦਰ ਸਿੰਘ ਤੱਗੜ ਨੇ, ਮੇਜਰ ਸਿੰਘ ਨੇ ਜਾਂ ਹੋਰ ਵੀ ਠਾਕੁਰ ਅਮਨਦੀਪ ਸਿੰਘ ਨੇ। ਇਹ ਵਾਰੀ ਬੰਨੀ ਹੋਈ ਆ ਕਿ ਅੱਜ ਇਹਦੇ ਖਿਲਾਫ ਕਰ ਦੋ, ਕੱਲ ਇਹਦੇ ਖਿਲਾਫ ਕਰ ਦੋ, ਪਰਸੋਂ ਤੁਹਾਡੀ ਵਾਰੀ ਆ ਸਕਦੀ ਹੈ, ਚੌਥ ਹੋਰ ਕਿਸੇ ਦੀ ਵਾਰੀ ਨੇ। ਇਹ ਸਿਰਫ ਅਸੀਂ ਨਹੀਂ ਰੜਕਦੇ, ਪੰਜਾਬ ਦੀ ਤਮਾਮ ਜਿਹੜੀਆਂ ਲੋਕ ਨੇ, ਜਿਹੜੇ ਲੋਕ ਮੁੱਦਿਆਂ ਦੀ ਗੱਲ ਕਰਦੇ, ਉਹ ਰੜਕਦੇ ਨੇ। ਕਿਸਾਨ ਕਿਉਂ ਰੜਕਦੇ ਹੈਗੇ ਨੇ? ਉਹ ਆਪਣਾ ਹੱਕ ਮੰਗਦੇ ਨੇ। ਪੱਤਰਕਾਰ ਕਿਉਂ ਰੜਕਦੇ ਨੇ? ਕਿ ਅਸੀਂ ਲੋਕਾਂ ਦੀ ਦੁੱਖ ਤਕਲੀਫ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਨੇ। ਸਰਕਾਰ ਕਹਿੰਦੀ ਕਿ ਨਹੀਂ ਚੰਗੇ ਕੰਮ, ਅਸੀਂ ਤੇ ਚੰਗੇ ਕੰਮ ਵੀ ਸਰਕਾਰ, ਹੁਣ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਸਰਕਾਰ ਦੀ ਮੁਹਿੰਮ, ਅਸੀਂ ਕਹਿੰਦੇ ਵਧੀਆ ਗੱਲ ਆ। ਪੰਜਾਬ ਦੇ ਜਿਹੜੇ ਲੋਕ ਨੇ, ਜੇ ਸਰਕਾਰ ਚੰਗੇ ਕੰਮ ਕਰਦੇ, ਕਹਿੰਦੇ ਚੰਗੇ ਕੰਮ, ਤੇ ਜੇ ਅਸੀਂ ਕਹਾਂਗੇ ਕਿ ਤੁਸੀਂ ਮਾੜੇ ਕੰਮਾਂ ਨੂੰ ਵੀ ਸਰਕਾਰ ਕਹੇ ਕਿ ਤੁਸੀਂ ਚੰਗੇ ਕਹਿ ਕੇ, ਇਹ ਕਿਵੇਂ ਹੋ ਸਕਦਾ ਨਾ? ਜਿਹੜਾ ਹੱਕ ਵਾ ਉਹ ਸਾਡਾ ਉਹ ਹੀ ਕਿ ਐਮਐਲਏ ਸਾਹਿਬ ਜਿਹੜੇ ਨੇ ਰਿਸਪੈਕਟਡ ਸੀ, ਉਹਨਾਂ ਉਹਨਾਂ ਨੇ ਸਾਡੇ ਜਿਹੜੀ ਟੀਮ ਆ ਉਹਨਾਂ ਨੂੰ ਧਮਕੀ ਦਿੱਤੀ, ਉਹਨਾਂ ਗੁੱਟੋਂ ਫੜ ਲਿਆ ਵੀ ਆਓ ਤੁਹਾਨੂੰ ਸੋਧੀਏ ਨਾ। ਉਹ ਉਹ ਰਿੜਕ ਨਹੀਂ ਆ ਗਈ। ਉਹ ਵੀ ਅਸੀਂ ਐਮਐਲਏ ਉਹ ਐਮਐਲਏ ਦੇ ਖਿਲਾਫ ਉਸ ਸਮੇਂ ਜਿਹੜੀ ਪ੍ਰੈਸ ਗਲੀ ਕਮੇਟੀ ਸੀ ਨਾ, ਉਹ ਅਸੀਂ ਉਹਨਾਂ ਨੂੰ ਸਪੀਕਰ ਸਾਹਿਬ ਨੂੰ ਉਦੋਂ ਵੀ ਸ਼ਿਕਾਇਤ ਕੀਤੀ ਕਿ ਐਮਐਲਏ ਸਾਹਿਬ ਨੇ ਸਾਡੇ ਬੰਦਿਆਂ ਨੂੰ ਧਮਕਾਇਆ, ਜਾਨੋਂ ਮਾਰਨ ਦੀ ਧਮਕੀ ਦਿੱਤੀ ਆ। ਉਹਨੂੰ ਰਿੜਕ ਨਹੀਂ ਕਹਿੰਦੇ ਹੈਗੇ। ਸਾਡਾ ਪੱਤਰਕਾਰ ਦਾ ਤੁਹਾਡਾ ਕੀ ਕੰਮ ਹੈਗਾ? ਆਪਣਾ ਕੀ ਕੰਮ ਹੈਗਾ? ਸਵਾਲ ਪੁੱਛਣੇ। ਸਰਕਾਰ ਦਾ ਕੰਮ ਹੈ ਸਵਾਲਾਂ ਦਾ ਜਵਾਬ ਦੇਣਾ ਜਾਂ ਨਹੀਂ ਦੇਣਾ। ਤੇ ਜੇ ਸਰਕਾਰ ਤੁਹਾਨੂੰ ਕਹੇ ਕਿ ਤੁਸੀਂ ਇਹ ਕੰਮ ਨਹੀਂ ਕਰਨਾ ਹੈਗਾ, ਤੇ ਫਿਰ ਕਿਵੇਂ ਗੱਡੀ ਚੱਲੂਗੀ ਨਾ? ਫਿਰ ਇਹ ਤਾਂ ਨਹੀਂ, ਇਸ ਪਿਛਲੀਆਂ ਸਰਕਾਰਾਂ ਨੂੰ ਵੀ ਭੁਲੇਖੇ ਸੀ ਔਰ ਇਸ ਸਰਕਾਰ ਨੂੰ ਭੁਲੇਖੇ ਨੇ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ, ਜਿਵੇਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ, ਹਮੇਸ਼ਾ ਆਪਾਂ ਇਹ ਸੁਣਦੇ ਕਿ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਨੇ। ਕੋਈ ਨੇਤਾ, ਐਮਐਲਏ, ਐਮਪੀ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਨਹੀਂ ਵੱਡੇ ਹੁੰਦੇ, ਉਹ ਪੰਜ ਸਾਲ ਵਾਸਤੇ ਲੋਕ ਹੀ ਰਾਜੇ ਹੁੰਦੇ ਨੇ। ਇਸ ਕਰਕੇ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਲੀਡਰਾਂ ਨੂੰ ਭਰਮ ਭੁਲੇਖੇ ਹੁੰਦੇ ਨੇ। ਲੋਕੀ ਪੰਜਾਂ ਸਾਲਾਂ ਬਾਅਦ ਉਹ ਭਰਮ ਭੁਲੇਖਾ ਤੋੜ ਦਿੰਦੇ ਹੈਗੇ ਨੇ। ਅਕਾਲੀਆਂ ਦੇ ਤੋੜੇ ਭਰਮ ਭੁਲੇਖੇ, ਕਾਂਗਰਸ ਦੇ ਭਰਮ ਭੁਲੇਖੇ ਤੋੜੇ। ਇਹਨਾਂ ਦਾ ਵੀ ਜੇ ਮਾੜਾ ਮੋਟਾ ਭਰਮ ਭੁਲੇਖਾ ਹੈਗਾ, ਉਹ ਟੁੱਟ ਜੂਗਾ। ਇਸ ਕਰਕੇ ਕਿਸੇ ਵੀ ਇਹ ਪੰਜ ਸਾਲ ਦੀ ਆ, ਪੰਜ ਸਾਲ ਦੇ ਵਿੱਚ ਜਿਹੜੀਆਂ ਸਰਕਾਰਾਂ, ਜਿਹੜੇ ਸਰਕਾਰਾਂ ਦੇ ਮੰਤਰੀ, ਐਮਐਲਏ ਚੰਗਾ ਕੰਮ ਕਰਦੇ, ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਤੇ ਜਿਹੜੀਆਂ ਪਿਛਲੀਆਂ ਸਰਕਾਰਾਂ, ਪੰਜਾਬ ਦੀ ਜਨਤਾ ਕਿਉਂ ਉਹਨਾਂ ਨੂੰ ਨਿੰਦਦੀ ਹੈਗੀ ਆ? ਉਹਨਾਂ ਨੇ ਚੰਗੇ ਕੰਮ ਨਹੀਂ ਕੀਤੇ ਸੀ। ਤੇ ਜੇ ਇਹ ਚੰਗੇ ਕੰਮ ਕਰਨਗੇ ਤੇ ਲੋਕ ਕਹਿਣਗੇ ਕਿ ਆਮ ਆਦਮੀ ਪਾਰਟੀ ਚੰਗੀ ਸੀ, ਜੇ ਮਾੜੇ ਕੰਮ ਕਰਨਗੇ ਲੋਕ ਕਹਿਣਗੇ ਮਾੜੇ ਚੰਗੇ ਕੰਮ ਨਹੀਂ ਕਰਕੇ ਗਈ ਹੈਗੀ। ਇਸ ਕਰਕੇ ਮੀਡੀਆ ਦੀ ਜਿਹੜੀ ਆਜ਼ਾਦੀ ਉਹ ਬਹਾਲ ਹੋਣੀ ਚਾਹੀਦੀ ਆ। ਮੀਡੀਆ ਦਾ ਗਲਾ ਨਹੀਂ ਘੁੱਟਣਾ ਚਾਹੀਦਾ ਹੈਗਾ। ਔਰ ਇਹ ਪਾਰਟੀ ਦੇ ਸਗੋਂ ਸਭ ਤੋਂ ਵਧੀਆ ਹੋਣੀ ਚਾਹੀਦੀ ਸੀ ਕਿ ਇਹ ਤੇ ਆਪ ਸੰਘਰਸ਼ ਚੋਂ ਨਿਕਲੀ ਹੈਗੀ ਆ। ਜਿਹੜੀ ਪਾਰਟੀ ਸੰਘਰਸ਼ ਚੋਂ ਨਿਕਲੀ ਹੋਵੇ ਤੇ ਉਸ ਪਾਰਟੀ ਤੋਂ ਇਹੋ ਜਿਹੀ ਜਿਹੜੀ ਉਮੀਦ ਨਹੀਂ ਕੀਤੀ ਜਾ ਸਕਦੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਸ਼ਨ ਜਗਤਾਰ ਸਿੰਘ ਭੁੱਲਰ ਜਿਹੜੇ ਏਬੀਸੀ ਚੈਨਲ ਦੇ ਸੰਪਾਦਕ ਨੇ, ਇਹਨਾਂ ਨੇ ਜਿਸ ਤਰੀਕੇ ਨਾਲ ਆਪਣੀ ਗੱਲ ਰੱਖੀ ਹੈ ਕਿ ਸਾਡੇ ਉੱਤੇ ਕਾਰਵਾਈ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਸਾਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਮੀਡੀਆ ਕਵਰੇਜ ਕਰਨ ਤੋਂ ਰੋਕਿਆ ਜਾ ਰਿਹਾ, ਤੇ ਇਸ ਨੂੰ ਲੈ ਕੇ ਅੱਜ ਵੱਡਾ ਇਕੱਠ ਸੈਕਟਰ ਸਤਾਰਾਂ ਵਿੱਚ ਰੱਖਿਆ ਹੋਇਆ ਸੀ। ਦੇਖਦੇ ਹਾਂ ਕਿ ਉਸ ਤੋਂ ਬਾਅਦ ਹੁਣ ਕੀ ਕਾਰਵਾਈ ਹੁੰਦੀ ਹੈ, ਮਨਿੰਦਰ ਸਿੰਘ ਸਿੱਧੂ ਦਾ ਪਰਚਾ ਵੀ ਰੱਦ ਹੁੰਦਾ ਜਾਂ ਨਹੀਂ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ।